ਪੰਜਾਬ ਸਰਕਾਰ ਦੀ ਹਦਾਇਤਾਂ ਅਤੇ ਡੀਜੀਪੀ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਜ਼ਿਲ੍ਹਾ ਫਰੀਦਕੋਟ ਵਿੱਚ ਅਸੀਂ ਇਸ ਸਾਲ ਵਿੱਚ ਤਕਰੀਬਨ ਹੁਣ ਤੱਕ ਪੌਣੇ ਦੋ ਸੌ ਜਿਹੜੇ ਹੈਗੇ ਐਕਸਾਈਜ਼ ਦੇ ਪਰਚੇ ਰਜਿਸਟਰ ਕੀਤੇ ਹੈਗੇ, ਜਿਹਦੇ 'ਚ ਕਾਫੀ ਮਾਤਰਾ ਵਿੱਚ ਰਿਕਵਰੀਜ਼ ਹੋਈਆਂ ਹੈਗੀਆਂ, ਜਿਹਦੇ ਵਿੱਚ ਇਲਿਸਿਟ ਲਿਕਰ ਵੀ ਹੈਗੀ ਆ, ਜਿਹਦੇ 'ਚ ਵਰਕਿੰਗ ਸਟਿਲਸ ਵੀ ਹੈਗੀਆਂ ਔਰ ਜਿਹੜੀ ਬਾਹਰੋਂ ਲਿਕਰ ਆਉਂਦੀ ਹੈ, ਉਹ ਜਿਹੜੀ ਸਮਗਲ ਹੁੰਦੀ ਹੈ, ਉਹ ਵੀ ਅਸੀਂ ਰਿਕਵਰ ਕੀਤੀ ਹੈਗੀ ਹੈ। ਔਰ ਰੀਸੈਂਟਲੀ ਅਸੀਂ ਜਿਹੜਾ ਹੈਗਾ ਪਿਛਲੇ ਜਿਹੜੇ ਦਸ ਦਿਨਾਂ 'ਚ ਅਸੀਂ ਤਕਰੀਬਨ ਤਰਵੰਜਾ ਤਰਵੰਜਾ ਪਰਚੇ ਦਿੱਤੇ ਔਰ ਇਹ 'ਚ ਕਾਫੀ ਰਿਕਵਰੀਜ਼ ਕੀਤੀਆਂ ਹੈਗੀਆਂ ਔਰ ਜਿਹੜੇ ਜਿਹੜੇ ਮਾੜੇ ਜਿਹੜੇ ਅਨਸਰ ਹੈਗੇ, ਉਹਨਾਂ ਦੇ ਖਿਲਾਫ ਅਸੀਂ ਕੋਰਟ ਵਿੱਚ ਕਲੰਦਰ ਵੀ ਬਣਾ ਕੇ ਦਿੱਤੇ ਹੈ ਤਾਂ ਕਿ ਉਹਨਾਂ ਨੂੰ ਕੋਰਟ ਜਿਹੜੀ ਹੈਗੀ ਬਾਉਂਡ ਕਰ ਸਕੇ ਔਰ ਇਸ ਸਮਗਲਿੰਗ ਜਿਹੜੇ ਪਾਸੇ ਨਾ ਆਉਣ। ਅਸੀਂ ਇਸ ਤੋਂ ਇਲਾਵਾ ਐਕਸਾਈਜ਼ ਡਿਪਾਰਟਮੈਂਟ ਨਾਲ ਰਲ ਕੇ ਜਿਹੜੇ ਹੈਗੇ ਫਲੈਗ ਮਾਰਚਿਸ ਵੀ ਕੱਢ ਰਹੇ ਹੈਗੇ ਆ ਔਰ ਸਾਈਨੇਜ ਬੋਰਡ ਵੀ ਲਾ ਰਹੇ ਹਾਂ ਵਾਰਨਿੰਗ ਵਾਲੇ, ਜਿਹੜੇ ਅ, ਲੋਕੀ ਸਾਨੂੰ ਖੁੱਲ੍ਹ ਕੇ ਇਨਫੋਰਮੇਸ਼ਨ ਵੀ ਦੇ ਸਕਣ। ਔਰ ਇਹ ਵੀ ਅਸੀਂ ਮਤਲਬ ਕਰ ਰਹੇ ਹਾਂ ਕਿ ਕਿ ਲੋਕਾਂ ਜਿਹੜੇ ਇਨਫੋਰਮੇਸ਼ਨ ਦਊਗਾ, ਉਹਦਾ ਨਾਂ ਅਸੀਂ ਗੁਪਤ ਰੱਖਾਂਗੇ ਤਾਂ ਕਿ ਲੋਕੀ ਜਿਹੜੇ ਹੈਗੇ ਆ, ਐਸੀ ਜਿਹੜੀ ਸਪੂਰੀਅਸ ਲਿਕਰ ਹੈਗੀ ਹੈ, ਜਿਹੜੀ ਜਿਹਦੀ ਕੋਈ ਡਿਗਰੀ ਨਹੀਂ ਹੁੰਦੀ, ਉਸ ਪਾਸੇ ਨਾ ਜਾਣ ਔਰ ਜਿਹੜੀ ਹੈਗੀ ਆ, ਆਪਾਂ ਪਿੱਛੇ ਦੇਖਿਆ ਕਾਫੀ ਜਿਹੜਾ ਨੁਕਸਾਨ ਹੋਇਆ ਹੈਗਾ, ਇਹ ਦੁਬਾਰਾ ਰਿਪੀਟ ਨਾ ਹੋ ਸਕੇ। ਅਸੀਂ ਇਹ ਪ੍ਰਣ ਲੈਂਦੇ ਕਿ ਅਸੀਂ ਜਲਦੀ ਤੋਂ ਜਲਦੀ ਜਿਹੜਾ ਹੈਗਾ ਡਿਸਟ੍ਰਿਕਟ ਫਰੀਦਕੋਟ ਤੋਂ ਇਹ ਜਿਹੜਾ ਹੈਗਾ ਇਲੀਗਲ ਲਿਕਰ ਦਾ ਜਿਹੜਾ ਕੰਮ ਹੈ, ਟੋਟਲੀ ਇਹਨੂੰ ਬੰਦ ਕਰਾਂਗੇ ਅਸੀਂ।